ਅ, ਅੱਜ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਹੈ, ਪੰਜਾਬ ਸਟੇਟ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਪਟਿਆਲਾ ਵੱਲੋਂ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਪਟਿਆਲਾ ਦੇ ਦਫ਼ਤਰ ਦੇ ਸਾਹਮਣੇ ਰੱਖਿਆ ਗਿਆ ਹੈ।
ਜੀ।
ਇਹ ਪ੍ਰੋਟੈਸਟ ਸਾਡੀ ਸਟੇਟ ਦੀ ਜਥੇਬੰਦੀ ਪੰਜਾਬ ਸਟੇਟ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਪੰਜਾਬ ਵੱਲੋਂ ਜਿਹੜਾ ਅ, ਪੰਜਾਬ ਦੇ ਹਰ ਜ਼ਿਲ੍ਹੇ ਦੇ ਹੈੱਡਕੁਆਟਰ ਦੇ ਵਿੱਚ ਅੱਜ ਜਿਹੜਾ ਧਰਨਾ ਰੱਖਿਆ ਗਿਆ ਹੈ।
ਜੀ।
ਪਿਛਲੇ ਬਹੁਤ ਲੰਬੇ ਸਮੇਂ ਤੋਂ ਵੈਟਰਨਰੀ ਇੰਸਪੈਕਟਰਾਂ ਦੀਆਂ ਬਹੁਤ ਸਾਰੀਆਂ ਮੰਗਾਂ, ਜਾਇਜ਼ ਮੰਗਾਂ ਜਿਹੜੀਆਂ ਲਮਕਦੀਆਂ ਆ ਰਹੀਆਂ ਨੇ। ਅਫਸਰਸ਼ਾਹੀ ਸਾਨੂੰ ਹਰ ਵਾਰ ਜਦੋਂ ਵੀ ਅਸੀਂ ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ ਦੱਸਦੇ ਹਾਂ, ਸਾਨੂੰ ਐਂ ਲਾ ਲਓ ਵੀ ਮਿੱਠੀ ਗੋਲੀ ਦੇ ਕੇ ਅੱਗੇ ਤੋਰੀ ਜਾਂਦੀਆਂ ਨੇਗੀਆਂ। ਇੱਕ ਜਿਹਦੇ ਵਿੱਚ ਕੁਝ ਸਾਡੀਆਂ ਮੇਨ ਮੰਗਾਂ ਨੇਗੀਆਂ, ਜਿਵੇਂ ਇੱਕ ਸਾਡੇ ਸਾਥੀ ਨੇ ਚਾਰ ਸੌ ਦੇ ਕਰੀਬ, ਜਿਨ੍ਹਾਂ ਦੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੁਆਇਨਿੰਗ ਹੋਈ ਸੀ, ਅਠਾਰਾਂ ਮਹੀਨੇ ਉਹਨਾਂ ਦੇ ਜਦੋਂ ਉਹਨਾਂ ਨੇ ਡਿਪਾਰਟਮੈਂਟ ਸਰਵਿਸ ਕੀਤੀ, ਅ, ਉਸ ਟਾਈਮ ਉਹ ਕੰਟਰੈਕਟ ਤੇ ਲੱਗੇ ਸੀ ਤੇ ਦੋ ਹਜ਼ਾਰ ਬਾਰਾਂ 'ਚੋਂ ਰੈਗੂਲਰ ਹੋਏ। ਉਹਨਾਂ ਦੀ ਅਠਾਰਾਂ ਮਹੀਨੇ ਦੀ ਸਰਵਿਸ ਅੱਜ ਤੱਕ ਪੰਦਰਾਂ ਸਾਲ ਦੇ ਵਿੱਚ ਉਹ ਸਰਵਿਸ ਜਿਹੜੀ ਕਾਊਂਟ ਨਹੀਂ ਹੋਈ, ਜਿਹਦੇ ਕਰਕੇ ਉਹਨਾਂ ਨੂੰ ਕਾਫੀ ਜਿਹੜਾ ਹੈਗਾ ਮਾਲੀ ਨੁਕਸਾਨ ਹੋ ਰਿਹਾ ਹੈ। ਇੱਕ ਸਾਡੇ ਬਹੁਤ ਜ਼ਿਆਦਾ ਸੰਘਰਸ਼ ਤੋਂ ਬਾਅਦ ਸਾਨੂੰ ਐਸ ਬੀ ਆਈ ਦੀ ਸੀਨੀਅਰ ਵੈਟਰਨਰੀ ਇੰਸਪੈਕਟਰ ਦੀ ਇੱਕ ਪੋਸਟ ਮਹਿਕਮੇ ਨੇ ਸਾਨੂੰ ਦਿੱਤੀ ਸੀ, ਜੋ ਕਿ ਪ੍ਰਮੋਸ਼ਨ ਦੇ ਤੌਰ ਤੇ ਸਾਨੂੰ ਦੇਣੀ ਸੀ, ਪਰ ਉਹਨੂੰ ਜਦੋਂ ਉਹਨਾਂ ਨੇ ਲਾਗੂ ਕੀਤਾ, ਐਜ਼ ਏ ਪਲੇਸਮੈਂਟ ਲਾਗੂ ਕੀਤਾ, ਤੇ ਸਾਡੀਆਂ ਤਕਰੀਬਨ ਸਤਾਸੀ ਪੋਸਟਾਂ ਬਣਦੀਆਂ ਸੀਗੀਆਂ, ਜਿਹਦੇ ਵਿੱਚ ਉਹਨਾਂ ਨੇ ਸਿਰਫ ਪਚਵੰਜਾ ਬੰਦੇ ਜਿਹੜੇ ਉਹਨਾਂ ਨੇ ਹਜੇ ਅਪੁਆਇੰਟ ਕੀਤੇ ਨੇ, ਜਦੋਂ ਕਿ ਸਾਡੀ ਰੀਸਟਰਕਚਰਿੰਗ ਹੋਈ ਨੂੰ ਤਕਰੀਬਨ ਤਕਰੀਬਨ ਚਾਰ ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ। ਤੇ ਇਹਦੇ ਨਾਲ ਹੀ ਸਾਡੀ ਪੇ ਅਨੋਮਲੀ ਦੀ ਤੇ ਸਾਡੀਆਂ ਹੋਰ ਸਕੇਲਾਂ ਨੂੰ ਲੈ ਕੇ ਬਹੁਤ ਸਾਰੀਆਂ ਡਿਮਾਂਡ ਚਾਰਟ ਜਿਹੜਾ ਬਣਿਆ ਹੋਇਆ, ਜਿਹੜਾ ਅਸੀਂ ਸਮੇਂ-ਸਮੇਂ ਸਿਰ ਅ, ਸੂਬੇ ਦੀ ਸਰਕਾਰ ਨੂੰ ਤੇ ਆਪਣੀ ਅਫਸਰਸ਼ਾਹੀ ਨੂੰ ਅਸੀਂ ਦੱਸਦੇ ਜਾ ਰਹੇ ਹਾਂ, ਪਰੰਤੂ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਦੋਂ ਸਰਕਾਰ ਨੇ ਸਾਡੀ ਸੁਣੀ ਨਹੀਂ ਤਾਂ ਸਾਨੂੰ ਹੁਣ ਸੜਕਾਂ ਤੇ ਆਉਣਾ ਪੈ ਰਿਹਾ।
ਅ, ਕੀ ਲੱਗਦਾ ਜਿਹੜੇ ਪੂਰੇ ਪੰਜਾਬ ਦੇ ਵਿੱਚ ਅੱਜ ਧਰਨੇ ਹੋ ਰਹੇ ਨੇ, ਅ, ਕੋਈ ਅਜਿਹਾ ਸਟੈਪ ਲਓਗੇ ਜਿਹੜਾ ਪੂਰੇ ਪੰਜਾਬ ਦੇ ਲੈਵਲ ਤੇ ਇੱਕ ਇਕੱਠੇ ਕਰਨਾ ਪਵੇ?
ਬਿਲਕੁਲ ਜੀ, ਅੱਜ ਦੇ ਧਰਨੇ ਤੋਂ ਬਾਅਦ ਜੋ ਵੀ ਸਾਡੀ ਸੂਬਾ ਕਮੇਟੀ, ਸੂਬਾ ਜਥੇਬੰਦੀ, ਸਾਡੇ ਮਾਣਯੋਗ ਪ੍ਰਧਾਨ ਜੀ ਜੋ ਸਾਨੂੰ ਅਗਲਾ ਆਦੇਸ਼ ਦੇਣਗੇ, ਕਿਉਂਕਿ ਹੁਣ ਇਹ ਧਰਨੇ ਰੁਕਣਗੇ ਨਹੀਂ, ਇਹ ਲਗਾਤਾਰ ਜਾਰੀ ਰਹਿਣਗੇ। ਇਹਦੇ ਵਿੱਚ ਜੋ ਵੀ ਸਾਨੂੰ ਸਟੇਟ ਬਾਡੀ ਸਾਨੂੰ ਹੁਕਮ ਕਰੂਗੀ, ਅਸੀਂ ਉਸ ਤੇ ਪੂਰੇ ਪੂ- ਪੂਰਨੇ ਪਾਵਾਂਗੇ।
ਅ, ਪੰਜਾਬ ਲੈਵਲ ਤੇ ਕਿੰਨੇ ਵੈਟਰਨਰੀ ਇੰਸਪੈਕਟਰ ਹੈਗੇ ਜਿਹੜੇ ਹਾਲੇ ਤੱਕ ਪੱਕੇ ਨਹੀਂ ਹੋ ਸਕੇ, ਔਰ ਕੀ ਲੱਗਦਾ ਵੀ ਜਦੋਂ ਤੁਸੀਂ ਹਾਈ ਆਪਣਾ ਹਾਇਰ ਅਥਾਰਟੀ ਨੂੰ ਮਿਲਦੇ ਹੋ ਤਾਂ ਉਹਨਾਂ ਦਾ ਕੀ ਰਿਸਪੌਂਸ ਮਿਲਦਾ ਜੀ?
ਦੇਖੋ, ਇਸ ਤਰ੍ਹਾਂ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਤਕਰੀਬਨ ਸਤਾਸੀ ਸਾਨੂੰ ਜਿਹੜੀ ਪ੍ਰਮੋਸ਼ਨਸ ਜਿਹੜੀਆਂ ਅ, ਲਾਗੂ ਕੀਤੀਆਂ ਸੀ ਰੀਸਟਰਕਚਰਿੰਗ ਦੇ ਵਿੱਚ, ਜਿਹਨੂੰ ਪ੍ਰਮੋਸ਼ਨ ਦਾ ਨਾਮ ਬਦਲ ਕੇ ਇਹਨਾਂ ਨੇ ਪਲੇਸਮੈਂਟ ਕਰਤਾ ਸੀਗਾ, ਉਹ ਵੀ ਹੁਣ ਤੱਕ ਇਹਨਾਂ ਨੇ ਪਚਵੰਜਾ ਬੰਦੇ ਅਪੁਆਇੰਟ ਕੀਤੇ ਨੇ। ਬੱਤੀ ਬੰਦੇ ਹਜੇ ਵੀ ਸਾਡੇ ਅਪੁਆਇੰਟਮੈਂਟ ਤੋਂ ਹਜੇ ਜਿਹੜੇ ਵਾਂਝੇ ਨੇਗੇ। ਤੇ ਇਹਦੇ ਨਾਲ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਲਗਾਤਾਰ ਅਸੀਂ ਮੰਗਦੇ ਆ ਰਹੇ ਹਾਂ, ਪਰ ਅਫਸਰਸ਼ਾਹੀ ਸਾਨੂੰ ਹਰ ਵਾਰ ਝੂਠੇ ਦਿਲਾਸੇ ਦੇ ਕੇ ਇਹਨੂੰ ਟਾਲਦੀ ਰਹੀ ਹੈ।
ਇਸ ਤੋਂ ਇਲਾਵਾ ਹੋਰ ਕੋਈ ਮੰਗਾਂ, ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਹੜੀ ਹੈਗੀਆਂ ਤੁਹਾਡੀਆਂ ਬਦਲੀਆਂ ਕਿਤੇ ਦੂਰ ਕਰਤੀਆਂ, ਹੋਰ ਕੋਈ ਜਿਹੜੀ ਪ- ਸਮੱਸਿਆ ਆ ਰਹੀ ਹੋਵੇ ਤੁਹਾਨੂੰ?
ਹਾਂਜੀ ਬਿਲਕੁਲ, ਇਹਦੇ ਨਾਲ ਨਾਲ ਸਾਨੂੰ ਜਿਹੜੀਆਂ ਕੁਝ ਆ ਵੀ ਸਮੱਸਿਆਵਾਂ ਆਈਆਂ ਨੇਗੀਆਂ ਵੀ ਸਾਥੀਆਂ ਨੂੰ ਸਾਡੇ ਨੂੰ ਬਦਲ ਕੇ ਬਹੁਤ ਦੂਰ ਲਾ ਦਿੱਤਾ ਗਿਆ।
ਹੂੰ।
ਇਹਦੇ ਬਾਰੇ ਵੀ ਅਸੀਂ ਵਜ਼ੀਰ ਸਾਹਿਬ ਨੂੰ ਕਈ ਵਾਰ ਬੇਨਤੀ ਕੀਤੀ ਹੈ ਤੇ ਇਹਦੇ ਨਾਲ ਦੇ ਨਾਲ ਹੀ ਅਸੀਂ ਜਿਹੜੀ ਹੈਗੀ ਹੈ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਲਈ ਵੀ ਇਹਦੇ ਨਾਲ ਹੀ ਸਾਡੇ ਮੰਗ ਪੱਤਰ 'ਚ ਹੈਗੀ ਹੈ ਵੀ ਸਾਨੂੰ ਉਹ ਉਹ ਸਕੀਮ ਵੀ ਲਾਗੂ ਕੀਤੀ ਜਾਵੇ।
ਪ੍ਰਸ਼ਾਸਨ ਨੇ ਕਿਹਾ ਕਿ ਜਿਹੜੇ ਪ੍ਰਾਈਵੇਟ ਤੌਰ 'ਤੇ ਵੈਟਰਨਰੀ ਇੰਸਪੈਕਟਰ ਪ੍ਰੈਕਟਿਸ ਕਰਦੇ ਆ, ਉਹਨਾਂ ਦਾ ਰੋਕਣ ਵਾਸਤੇ ਕਾਫੀ ਜ਼ਿਆਦਾ ਸਟੈਪ ਚੱਕੇ ਜਾ ਰਹੇ, ਪਰ ਕੀ ਲੱਗਦਾ ਕਿਉਂ ਕਰਦੇ ਨੇ ਇੰਸਪੈਕਟਰ ਜਿਹੜੇ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ?
ਦੇਖੋ, ਇਹ ਕਿਤੇ ਨਾ ਕਿਤੇ ਸਾਡੇ ਮਹਿਕਮੇ ਦੀ ਅਫਸਰਸ਼ਾਹੀ ਦੀ ਘਾਟ ਹੈ। ਜਦੋਂ ਲੋਕਾਂ ਨੂੰ ਪੂਰੀ, ਦੇਖੋ, ਸਾਡਾ ਵੈਟਰਨਰੀ ਇੰਸਪੈਕਟਰ ਕੇਡਰ ਜਿਹੜਾ ਹੈਗਾ ਦਿਨ ਰਾਤ ਸੇਵਾ ਕਰਦਾ, ਪਰੰਤੂ ਕਿਉਂਕਿ ਸਟਾਫ ਦੀ ਕਮੀ ਹੋਣ ਕਰਕੇ ਤੇ ਕੁਝ ਹੋਰ ਘਾਟਾਂ ਹੋਣ ਕਰਕੇ ਇਹ ਕਿਤੇ ਨਾ ਕਿਤੇ ਸੁਣਨ 'ਚ ਮਿਲਦਾ ਵੀ ਪ੍ਰਾਈਵੇਟ ਪ੍ਰੈਕਟਿਸ ਹੁੰਦੀ ਹੈ।
ਹੂੰ।
ਉਹਦੇ ਲਈ ਅਸੀਂ ਮਤਲਬ ਇਹੀ ਅਫਸਰਸ਼ਾਹੀ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਵੱਧ ਤੋਂ ਵੱਧ ਜਿਹੜੀਆਂ ਖਾਲੀ ਪੋਸਟਾਂ ਭਰੀਆਂ ਜਾਣ, ਤਾਂ ਤਾਂ ਜੋ ਜਿਹੜੀ ਇਹ ਕੁਐਕਰੀ ਹੈ ਜਾਂ ਜਿਹੜੀ ਮਾਸ ਪ੍ਰੈਕਟਿਸ ਹੁੰਦੀ ਹੈ, ਇਹ 'ਤੇ ਰੋਕ ਲੱਗ ਸਕੇ।
Thank you. ਹਾਂਜੀ।
ਮੈਂ ਗੁਰਪ੍ਰੀਤ ਸਿੰਘ ਨਾਭਾ, ਅ, ਸੂਬਾ ਐਕਸ਼ਨ ਕਮੇਟੀ ਮੈਂਬਰ। ਅ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਵੈਟਰਨਰੀ ਇੰਸਪੈਕਟਰ ਕੇਡਰ ਦੀਆਂ ਮੰਗਾਂ ਜਿਹੜੀਆਂ ਬੀਤੇ ਲਗਭਗ ਪੰਦਰਾਂ ਸਾਲ ਤੋਂ ਲਟਕ ਰਹੀਆਂ ਨੇ, ਇਹਨਾਂ ਨੂੰ ਸਮੇਂ ਤੇ ਪੂਰਾ ਕੀਤਾ ਜਾਏ, ਕਿਉਂਕਿ ਜਦੋਂ ਤੱਕ ਸਾਡੀ ਗੱਲ ਆਉਂਦੀ ਹੈ, ਅ, ਵਿਭਾਗ ਸਾਨੂੰ ਹਰੇਕ ਕੰਮ ਲਈ ਟਾਰਗੇਟ ਕਰਦਾ ਹੈ।
ਹੂੰ।
ਜਿਵੇਂ ਕਿ ਹੁਣ ਤੁਸੀਂ ਸਵਾਲ ਕੀਤਾ ਪ੍ਰਾਈਵੇਟ ਪ੍ਰੈਕਟਿਸ, ਅਸੀਂ ਪਸ਼ੂ ਪਾਲਕਾਂ ਨੂੰ ਜੇ ਉਹਨਾਂ ਦੇ ਡੋਰ ਸਟੈਪ ਤੇ ਸਰਵਿਸ ਦਿੰਦੇ ਹਾਂ ਤਾਂ ਇਹਨੂੰ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਿਹਾ ਜਾ ਸਕਦਾ। ਜਿਹੜਾ ਪਸ਼ੂ ਪਾਲਕ ਪਸ਼ੂ ਨੂੰ ਲੈ ਕੇ ਸੰਸਥਾ 'ਚ ਨਹੀਂ ਆ ਸਕਦਾ, ਉਹਦੇ ਘਰ ਜਾਣਾ ਸਾਡੀ ਡਿਊਟੀ ਦਾ ਹਿੱਸਾ ਹੈ। ਜੇ ਇਹਨੂੰ ਪ੍ਰਾਈਵੇਟ ਪ੍ਰੈਕਟਿਸ ਕਹਿੰਦੀ ਹੈ ਸਰਕਾਰ, ਤਾਂ ਇਹ ਸਰਕਾਰ ਦੀ ਆਪਾਂ ਨਾਕਾਮੀ ਕਹਾਂਗੇ ਕਿ ਉਹ ਲੋਕਾਂ ਨੂੰ ਸਰਵਿਸ ਵੀ ਨਹੀਂ ਦੇਣਾ ਚਾਹੁੰਦੀ।
ਜੀ।
ਰਹੀ ਗੱਲ ਸਾਡੀ, ਅ, ਅਸੀਂ ਅਜੇ ਤੱਕ ਓਲਡ ਪੈਨਸ਼ਨ ਸਕੀਮ ਦੇ ਵਿੱਚ ਕਵਰ ਨਹੀਂ ਹੁੰਦੇ, ਸਾਡੇ ਬੁਢਾਪੇ ਦੀ ਸਿਕਿਉਰਿਟੀ ਕੋਈ ਨਹੀਂ। ਸਾਡੇ ਜਿਹੜੇ ਨਵੇਂ ਸਾਥੀ ਭਰਤੀ ਹੋਏ ਨੇ, ਉਹਨਾਂ ਨੂੰ ਕੇਂਦਰ ਸਰਕਾਰ ਦੇ ਪੈਟਰਨ ਤੇ ਤਨਖਾਹ ਦਿੱਤੀ ਜਾ ਰਹੀ ਹੈ, ਪੰਜਾਬ ਪੈਟਰਨ ਉਹਨਾਂ ਤੇ ਲਾਗੂ ਨਹੀਂ, ਜਿਹਦੇ ਕਰਕੇ ਚੜ੍ਹੇ ਮਹੀਨੇ ਉਹਨਾਂ ਨੂੰ ਲਗਭਗ ਦਸ ਹਜ਼ਾਰ ਰੁਪਏ ਦੇ ਕਰੀਬ ਤਨਖਾਹ ਘੱਟ ਮਿਲ ਰਹੀ ਹੈ। ਅਠਾਰਾਂ ਮਹੀਨੇ ਦੀ ਸਰਵਿਸ ਹੋ ਗਈ, ਐਸ ਬੀ I the promotion ਹੋ ਗਈ, ਸਾਡੇ ਡੀ ਬੀ I ਦੇ ਪੇ ਪੇ ਫਿਕਸੇਸ਼ਨ ਦਾ ਹੋ ਗਿਆ। ਇਹ ਸਾਰੇ ਮਸਲੇ ਬੜੇ ਲੰਬੇ ਸਮੇਂ ਤੋਂ ਲਟਕ ਰਹੇ ਨੇ। ਜਦੋਂ
ਜਿਵੇਂ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਕੱਚੇ ਕੰਟਰੈਕਟ ਬੇਸ 'ਤੇ ਕੰਮ ਕਰ ਰਹੇ ਵੈਟਰਨਰੀ ਇੰਸਪੈਕਟਰ ਲੰਬੇ ਸਮੇਂ ਤੋਂ ਕਰ ਰਹੇ ਨੇ, ਹੁਣ ਕਿੰਨੇ ਨੇ ਜਿਹੜੇ ਲੋਕ ਕੱਚੇ ਕਰ ਰਹੇ ਨੇ ਕੰਮ, ਕੰਟਰੈਕਟ ਬੇਸ 'ਤੇ ਕੰਮ ਕਰ ਰਹੇ?
ਭਰਤੀ ਤਾਂ ਜੀ ਰੈਗੂਲਰ ਹੋਈ ਹੈ, ਕੰਟਰੈਕਟ ਤੇ ਨਹੀਂ ਹੈਗੇ, ਪਰ ਉਹਨਾਂ ਨੂੰ ਜਿਹੜੀ ਅੱਜ ਤਨਖਾਹ ਦਿੱਤੀ ਜਾ ਰਹੀ ਹੈ ਕੰਟਰੈਕਚੁਅਲ EMPLOYEE ਵਾਲੀ ਹੈ।
ਹੂੰ। ਜੀ।
ਉਹਨਾਂ ਦੀ ਜੋ ਬਣਦੀ ਤਨਖਾਹ ਹੈ, ਜੋ ਪੰਜਾਬ ਦੇ ਸਕੇਲਾਂ ਮੁਤਾਬਕ ਬਣਨੀ ਚਾਹੀਦੀ ਸੀ, ਉਹਨਾਂ ਨੂੰ ਉਹ ਤਨਖਾਹ ਨਹੀਂ ਦਿੱਤੀ ਜਾ ਰਹੀ।
ਜੀ। ਜੇ ਫੀਮੇਲ ਵੈਟਰਨਰੀ ਇੰਸਪੈਕਟਰ ਦੀ ਗੱਲ ਕਰੀਏ, ਇਸ ਟਾਈਮ ਕਿੰਨੇ ਨੇ ਪੰਜਾਬ ਦੇ ਵਿੱਚ ਜੀ?
ਪੰਜਾਬ ਦੇ ਵਿੱਚ ਨਵੀਂ ਭਰਤੀ ਰਲਾ ਕੇ ਪੰਜਾਹ ਦੇ ਕਰੀਬ ਫੀਮੇਲ ਵੈਟਰਨਰੀ ਇੰਸਪੈਕਟਰ ਹੈਗੇ ਨੇ, ਜੋ ਪੂਰੀ ਤਨਦੇਹੀ ਦੇ ਨਾਲ ਰਾਤ ਬਰਾਤੇ ਵੀ ਪਸ਼ੂ ਪਾਲਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਜੀ। ਜਿਹੜੇ ਆਪਣੇ ਪਿੰਡਾਂ ਦੇ ਵਿੱਚ ਪਸ਼ੂ ਹਸਪਤਾਲ ਹੁੰਦੇ ਨੇ, ਉੱਥੇ ਜੇ ਗੱਲ ਕਰੀਏ, ਅ, ਇੱਕ ਡਿਸਪੈਂਸਰੀ ਆ ਪ੍ਰਾਈਵੇਟ ਤੌਰ 'ਤੇ, ਸੋਰੀ, ਪਸ਼ੂਆਂ ਦੀ, ਉੱਥੇ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ? ਆਪਾਂ ਦੇਖੀਏ ਅ, ਜਿਹੜੇ ਵੀਰਜ ਨੂੰ ਲੈ ਕੇ ਜਾਂ ਹੋਰ ਦਵਾਈਆਂ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ ਜੀ।
ਜਿਹੜੀ ਸਰਕਾਰੀ ਸਪਲਾਈ ਹੈ ਜੀ, ਉਹ ਜੋ ਸਰਕਾਰ ਵੱਲੋਂ ਆਉਣਾ ਮੁਲਾਜ਼ਮ ਉਹਦੇ ਨਾਲ ਬੰਨਿਆ ਹੋਇਆ ਮੁਲਾਜ਼ਮ ਨੇ ਤਾਂ ਉਹੀ ਦੇਣੀ ਹੈ।
ਹੂੰ
ਪਸ਼ੂ ਪਾਲਕਾਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਧਿਆਨ 'ਚ ਰੱਖ ਕੇ ਸਰਕਾਰ ਨੂੰ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਜਿਹੜੀ ਇਹ ਦੇਖ ਸਕੇ ਕਿ ਪਸ਼ੂ ਪਾਲਕਾਂ ਨੂੰ ਕਿਹੜੀਆਂ ਕਿਹੜੇ ਮੌਸਮ 'ਚ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਇਹਨਾਂ ਸਮੱਸਿਆਵਾਂ ਵਾਸਤੇ ਕਿਹੜੀਆਂ ਕਿਹੜੀਆਂ ਦਵਾਈਆਂ ਦੀ ਲੋੜ ਹੈ। ਇਹਦਾ ਵਿਭਾਗ ਵੱਲੋਂ ਇੱਕ ਹਾਈ ਪਾਵਰ ਕਮੇਟੀ ਬਣਨੀ ਚਾਹੀਦੀ ਹੈ, ਉਹ ਨਿਰਧਾਰਤ ਕਰੇ ਕਿ ਕਿਹੋ ਜਿਹੀਆਂ ਬਿਮਾਰੀਆਂ ਨੇ ਤੇ ਕਿਹੋ ਜਿਹੀਆਂ ਦਵਾਈਆਂ ਦੀ ਲੋੜ ਹੈ ਤੇ ਉਹ ਦਵਾਈਆਂ ਸਾਨੂੰ ਸੰਸਥਾਵਾਂ ਦੇ ਵਿੱਚੋਂ ਮੁਹੱਈਆ ਕਰਵਾਈਆਂ ਜਾਣ ਤਾਂ ਜੋ ਪਸ਼ੂ ਪਾਲਕਾਂ ਨੂੰ ਹੋਰ ਸਸਤਾ ਤੇ ਹੋਰ ਬਿਹਤਰ ਉਪਚਾਰ ਮੁਹੱਈਆ ਕਰਵਾਇਆ ਜਾਵੇ।
ਨਹੀਂ, ਪਸ਼ੂ ਪਾਲਕਾਂ ਦਾ ਸਵਾਲ ਕਹਿਣਾ ਹੈ ਕਿ ਜਦੋਂ ਵੈਟਰਨਰੀ ਇੰਸਪੈਕਟਰ ਸਾਡੇ ਇੱਕ ਸਰਕਾਰੀ ਤੌਰ 'ਤੇ ਆਉਂਦਾ ਤਾਂ ਉਦੋਂ ਇਲਾਜ ਦੇ ਵਿੱਚ ਸ਼ਾਇਦ ਕੰਨ ਆਨਾਕਾਨੀ ਜਾਂ ਫਿਰ ਕਹਿ ਲਓ ਵੀ ਪਸ਼ੂ ਉਨਾ ਤੰਦਰੁਸਤ ਨਹੀਂ ਹੁੰਦਾ ਜਿੰਨਾ ਪ੍ਰਾਈਵੇਟ ਤੌਰ 'ਤੇ ਪ੍ਰੈਕਟਿਸ ਕਰਨ ਵਾਲੇ ਤੋਂ ਹੁੰਦਾ।
ਇਹ ਬੇ ਬੇਬੁਨਿਆਦ ਗੱਲ ਹੈ ਜੀ। ਦਵਾਈਆਂ ਉਹੀ ਨੇ, ਕੋਈ ਦਵਾਈ ਦੇ ਵਿੱਚ ਨਹੀਂ ਵੜਿਆ। ਪਸ਼ੂ ਪਾਲਕ ਦਵਾਈ ਖੁਦ ਲੈ ਕੇ ਆਉਂਦਾ ਜਾਂ ਉਹ ਕਿਸੇ ਬੰਦੇ ਤੋਂ ਮੰਗਵਾਉਂਦਾ, ਪਰ ਕਿਸੇ ਵੀ ਇਨਸਾਨ ਜਾਂ ਪਸ਼ੂ ਦੇ ਉੱਪਰ ਕੋਈ ਦਵਾਈ ਦਾ ਕਿੰਨਾ ਅਸਰ ਆਊਗਾ ਇਹਦਾ ਦਾਅਵਾ ਦਵਾਈ ਵਰਤਣ ਤੋਂ ਬਾਅਦ ਹੀ ਕੀਤਾ ਜਾ ਸਕਦਾ।
ਹੂੰ ਹੂੰ
ਦਵਾਈ ਨੂੰ ਵਰਤੇ ਬਿਨਾਂ ਆਪਾਂ ਇਹ ਕਹਿਣਾ ਮੁਸ਼ਕਿਲ ਹੈ ਕਿ ਇੱਕੋ ਦਵਾਈ ਦਾ ਅਸਰ ਸਾਰਿਆਂ ਦੇ ਬਰਾਬਰ ਆਏਗਾ।
ਨਹੀਂ, ਪਸ਼ੂ ਪਾਲਕਾਂ ਦਾ ਇਹ ਇਲਜ਼ਾਮ ਆ ਨਾ ਵੀ ਜਿਹੜੇ ਸਰਕਾਰੀ ਆ, ਸਰਕਾਰੀ ਤੌਰ 'ਤੇ ਜਿਹੜਾ ਇਲਜ਼ਾ ਇਲਾਜ ਕਰਦੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਲਾਹੇਵੰਦ ਨਹੀਂ ਹੁੰਦਾ ਜੀ।
ਨਹੀਂ, ਇਹ ਅਜੇ ਤੱਕ ਸਾਡੇ ਧਿਆਨ 'ਚ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਸਰਕਾਰੀ ਇਲਾਜ ਲੋਕ ਸਾਡੇ ਕੋਲੇ ਸੰਸਥਾਵਾਂ 'ਚ ਰੈਗੂਲਰ ਆਉਂਦੇ ਆ, ਸੇਵਾਵਾਂ ਲੈ ਰਹੇ ਆ।
ਜੀ ਜੀ
ਇਹ ਹੋ ਸਕਦਾ ਕਿ ਲੋਕ ਜਿਹੜੇ ਪ੍ਰਾਈਵੇਟ ਕਿਸੇ ਦੇਖੋ ਅਨਟ੍ਰੇਨਡ ਬੰਦੇ ਤੋਂ ਜਾਂ ਅਨਕੁਆਲੀਫਾਈਡ ਬੰਦੇ ਤੋਂ ਕੋਈ ਇਲਾਜ ਕਰਵਾਉਂਦਾ, ਉਹਦੇ ਬਾਰੇ ਕਹਿਣਾ ਦੇਖੋ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਕਿ ਅਸੀਂ ਉਹਦੇ ਤੋਂ ਕੋਈ ਟਿੱਪਣੀ ਕਰੀਏ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਜੀ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਪਸ਼ੂ ਪਾਲਕਾਂ ਦੇ ਹਿੱਤਾਂ ਦਾ, ਪਸ਼ੂ ਧਨ ਦੇ ਹਿੱਤਾਂ ਦਾ ਧਿਆਨ ਰੱਖਿਆ ਜਾਏ ਤੇ ਜੋ ਪਸ਼ੂ ਪਾਲਕਾਂ ਨੂੰ ਦਿਨ ਰਾਤ ਸਰਵਿਸ ਦਿੰਦਾ ਕੇਡਰ ਹੈ, ਵੈਟਰਨਰੀ ਇੰਸਪੈਕਟਰ ਕੇਡਰ ਜਿਹੜਾ ਵਿਭਾਗ ਦਾ ਅੱਸੀ ਪਰਸੈਂਟ ਤੋਂ ਜ਼ਿਆਦਾ ਕੰਮ ਕਰਦਾ ਹੈ, ਇਸ ਕੇਡਰ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਲਈ ਜਲਦੀ ਤੋਂ ਜਲਦੀ ਯਤਨ ਕੀਤੇ ਜਾਣ। ਨਹੀਂ ਸਾਡੀ ਮਜਬੂਰੀ ਹੋਏਗੀ, ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਉਹ ਕਿੰਨੀਆਂ ਕੁ ਪ੍ਰਮੋਸ਼ਨਾਂ ਤੁਹਾਡੀਆਂ ਪੈਂਡਿੰਗ ਪਈਆਂ ਸਰ?
ਸਾਨੂੰ ਮੇਅਰਲੀ ਇੱਕ ਪਰਸੈਂਟ ਸਾਡੇ ਪੂਰੇ ਕੇਡਰ ਦੇ ਵਿੱਚੋਂ ਇੱਕ ਪਰਸੈਂਟ ਬੰਦੇ ਪ੍ਰਮੋਟ ਹੁੰਦੇ ਆ ਜ਼ਿਲ੍ਹਾ ਵੈਟਰਨਰੀ ਇੰਸਪੈਕਟਰ ਦੇ ਤੌਰ ਤੇ, ਜੋ ਕਿ ਆਪਣੇ ਆਪ 'ਚ ਇੱਕ ਨਾਇਨਸਾਫੀ ਹੈ।
ਜੀ ਜੀ
ਪਰ ਉਹਨਾਂ ਨੂੰ ਵੀ ਸਮੇਂ ਸਿਰ ਪ੍ਰਮੋਸ਼ਨ ਨਹੀਂ ਹੋ ਰਹੀ ਤੇ ਉਹਨਾਂ ਨੂੰ ਬਣਦੇ ਤਨਖਾਹ ਸਕੇਲ ਨਹੀਂ ਦਿੱਤੇ ਜਾ ਰਹੇ। ਤੇ ਜਿਹੜੇ ਸਾਡੇ ਐਸ ਬੀ I the promotion ਦੀ ਸਾਡੀ ਮੰਗ ਸੀ, ਉਹਨੂੰ ਧੱਕੇ ਨਾਲ ਹੀ ਪ੍ਰਮੋਸ਼ਨ ਦੀ ਬਜਾਏ ਪਲੇਸਮੈਂਟ 'ਚ ਬਦਲ ਦਿੱਤਾ ਗਿਆ।
ਜੋ
ਉਹਨਾਂ ਨੂੰ ਤਹਿਸੀਲ ਲੈਵਲ ਦੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ ਨੇ, ਪਰ ਕੋਈ ਵੀ ਵਿੱਤੀ ਲਾਭ ਉਹਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਸੰਘਰਸ਼ ਕਰੋਗੇ ਜੀ?
ਜੇਕਰ ਸਾਨੂੰ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਾਇਰੈਕਟਰ ਪਸ਼ੂ ਪਾਲਣ, ਮੰਤਰੀ ਪਸ਼ੂ ਪਾਲਣ ਜਾਂ ਮੁੱਖ ਮੰਤਰੀ ਪੰਜਾਬ ਤੱਕ ਆਪਣੇ ਸੰਘਰਸ਼ ਨੂੰ ਲੈ ਕੇ ਜਾਵਾਂਗੇ। ਜੋ ਵੀ ਸਾਨੂੰ ਤਿੱਖੇ ਤੋਂ ਤਿੱਖਾ ਰੁਖ ਅਖਤਿਆਰ ਕਰਨਾ ਪਿਆ, ਇਹ ਸਾਡੀ ਅਣਸਰ ਦੀ ਮਜਬੂਰੀ ਹੋਏਗੀ। ਜੇ ਸਾਨੂੰ ਲੋੜ ਪਈ ਤਾਂ ਅਸੀਂ ਪਸ਼ੂ ਪਾਲਣ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਪੰਜਾਬ ਤੱਕ ਦਾ ਘਿਰਾਓ ਕਰਨ ਤੋਂ ਗੁਰੇਜ਼ ਨਹੀਂ।
ਤੁਹਾਡੀ ਜਥੇਬੰਦੀ ਨਾਲ ਕੋਈ ਹੋਰ ਵੀ ਜਥੇਬੰਦੀ ਹੈਗੀ ਜਿਹੜੀ ਤੁਹਾਡਾ ਸਹਿ ਸਹਿਯੋਗ ਦੇਵੇਗੀ ਇੱਥੇ?
ਅਜੇ ਅਸੀਂ ਭਰਾਤਰੀ ਜਥੇਬੰਦੀਆਂ ਨੂੰ ਇਹਦੇ ਵਿੱਚ ਇਨਵੋਲਵ ਨਹੀਂ ਕੀਤਾ ਸੀ। ਸਾਨੂੰ ਆਸ ਸੀ ਕਿ ਸਾਡੇ ਵਿਭਾਗ ਦੇ ਅਧਿਕਾਰੀ ਤੇ ਸਾਡੀ ਸਰਕਾਰ ਸਾਡੀ ਮੰਗ ਸੁਣੂਗੀ, ਜਿਹੜੇ ਬਦਲਾਅ ਦੀ ਆਸ ਨਾਲ ਅਸੀਂ ਇਹਨਾਂ ਨੂੰ ਚੁਣਿਆ ਸੀ, ਅਜੇ ਅਸੀਂ ਉੱਥੋਂ ਨਿਰਾਸ਼ ਹਾਂ।
ਨਹੀਂ ਕੀ ਲੱਗ
ਜੇਕਰ ਇਹ ਹਾਲਾਤ ਬਣਦੇ ਆ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਕਿਸਾਨ ਜਥੇਬੰਦੀਆਂ, ਪਸ਼ੂ ਪਾਲਕ ਜਥੇਬੰਦੀਆਂ ਤੇ ਹੋਰ ਮੁਲਾਜ਼ਮ ਜਥੇਬੰਦੀਆਂ ਨੂੰ ਵੀ ਆਪਣੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਬੇਨਤੀ ਕਰਾਂਗੇ ਤੇ ਸਾਨੂੰ ਆਸ ਹੈ ਕਿ ਪੰਜਾਬ ਦੇ ਸਮੂਹ ਸੰਘਰਸ਼ੀ ਲੋਕ, ਇਨਸਾਫ ਪਸੰਦ ਲੋਕ ਸਾਡੀ ਪਿੱਠ ਤੇ ਖੜੇ ਹੋਣਗੇ।
ਅ, ਇੱਕ ਸ਼ਬਦ ਸਵਾਲ ਹੋਰ ਆ ਜੀ ਵੀ ਜਿਹੜੇ ਤੁਹਾਡੇ ਵੈਟਰਨਰੀ ਇੰਸਪੈਕਟਰ ਨੇ ਇਕੱਲੇ ਤੌਰ ਤੇ ਆਪਣਾ ਐਜੀਟੇਸ਼ਨ ਕਰ ਰਹੇ ਨੇ, ਕੀ ਲੱਗਦਾ ਕਲਾਸ ਫੋਰ, ਕਲਾਸ ਥ੍ਰੀ ਜਾਂ ਹਾਇਰ ਅਥਾਰਟੀ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹ ਮਿਲ- ਜੇਕਰ ਉਹਨਾਂ ਦੀਆਂ ਮੰਗਾਂ ਨੇ ਤਾਂ ਕੀ ਲੱਗਦਾ ਇਕੱਠੇ ਹੋ ਕੇ ਸਾਰਾ ਕੁਝ ਹੋ ਸਕਦਾ ਜੀ ਇਕੱਠਾ?
ਇਹ ਪੰਜਾਬ ਦੀ ਮੁਲਾਜ਼ਮ ਲਹਿਰ ਦੀ ਇਸ ਵੇਲੇ ਦੀ ਤਰਾਸਦੀ ਹੈ ਕਿ ਅਸੀਂ ਸਾਰੇ।